ਅਸਲਾਮ ਅਲੈਕੁਮ ਦੋਸਤੋ, ਆਪ ਸਭ ਨੂੰ ਜੈ ਪੀਰਾਂ ਦੀ। ਅੱਜ ਅਸੀਂ ਤੁਹਾਡੇ ਸਾਰਿਆਂ ਦੇ ਲਈ ਇੱਕ ਬਹੁਤ ਹੀ ਸ਼ਕਤੀਸ਼ਾਲੀ, ਬਹੁਤ ਹੀ ਪਾਵਰਫੁਲ mantar ਲੈ ਕੇ ਆਏ ਹਾਂ, ਦੁਸ਼ਮਣ ਨੂੰ ਸਬਕ ਸਿਖਾਉਣ ਲਈ, ਦੁਸ਼ਮਣਾਂ ਤੋਂ ਰੱਖਿਆ ਦੇ ਲਈ। ਕੋਈ ਤੁਹਾਡਾ ਦੁਸ਼ਮਣ ਤੁਹਾਡੇ ਤੇ ਕੁਝ ਕਰਾ ਰਿਹਾ ਹੋਵੇਗਾ, ਕੋਈ ਵੀ ਤਾਂਤਰਿਕ ਕਿਰਿਆ, ਟੂਣਾ ਟੱਪਾ ਕਰਵਾ ਰਿਹਾ ਹੋਵੇਗਾ, ਉਸ ਤੋਂ ਰੱਖਿਆ ਦੇ ਲਈ ਤੇ ਜਿਹੜਾ ਕੀਤਾ ਕਰਾਇਆ ਹੋਵੇਗਾ ਤੁਹਾਡੇ ਲਈ, ਉਹ ਉਸ ਤੇ ਵਾਪਸ ਭੇਜਣ ਦੇ ਲਈ ਅੱਜ ਦਾ ਇਹ mantar ਹੈ। ਕੋਈ ਤੁਹਾਡਾ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਹੋਵੇ, ਬੇਮਤਲਬ ਤੋਂ ਹੀ ਤੁਹਾਡੇ ਤੇ ਜਾਦੂ ਟੋਣੇ ਕਰਵਾ ਰਿਹਾ ਹੋਵੇ, ਜਾਂ ਫਿਰ ਥੋੜ੍ਹੀ ਬਹੁਤੀ ਨੋਕ ਝੋਕ ਕਰਕੇ, ਲਾਗ ਡਾਟ ਕਰਕੇ ਤੁਹਾਡਾ ਬੁਰਾ ਕਰ ਰਿਹਾ ਹੋਵੇ। ਕਈ ਦੁਸ਼ਮਣ ਐਸੇ ਹੁੰਦੇ ਨੇ ਕਿ ਜਿਹੜੇ ਜੀਣਾ ਮੁਸ਼ਕਿਲ ਕਰ ਦਿੰਦੇ ਨੇ, ਟੂਣੇ ਟੱਪੇ ਕਰਵਾ ਕਰਵਾ ਕੇ, ਕਾਲੇ ਜਾਦੂ ਕਰਵਾ ਕਰਵਾ ਕੇ ਜੀਣਾ ਹਰਾਮ ਕਰ ਦਿੰਦੇ ਨੇ। ਘਰ ਦੇ ਵਿੱਚੋਂ ਖੁਸ਼ੀਆਂ ਚਲੇ ਜਾਂਦੀਆਂ ਨੇ, ਘਰ ਦੇ ਵਿੱਚ ਹਰ ਵੇਲੇ ਨੈਗੇਟਿਵਿਟੀ ਦਾ ਮਾਹੌਲ ਬਣਿਆ ਰਹਿੰਦਾ ਹੈ, ਲੜਾਈਆਂ ਝਗੜੇ ਹੁੰਦੇ ਰਹਿੰਦੇ ਨੇ, ਪੈਸੇ ਦਵਾਈਆਂ 'ਤੇ ਲੱਗਦੇ ਰਹਿੰਦੇ ਨੇ। ਇਹਨਾਂ ਸਾਰੀਆਂ ਗੱਲਾਂ ਤੋਂ ਬਚਾਅ ਦੇ ਲਈ, ਆਪਣੇ ਦੁਸ਼ਮਣ ਤੋਂ ਰੱਖਿਆ ਦੇ ਲਈ, ਆਪਣੇ ਦੁਸ਼ਮਣ ਨੂੰ ਉਹਦੀ ਕੀਤੀ ਦਾ ਫਲ ਦੇਣ ਦੇ ਲਈ ਅੱਜ ਦਾ ਇਹ mantar ਹੈ। ਬਹੁਤ ਹੀ ਛੋਟਾ ਜਿਹਾ mantar ਹੈ, ਪਰ ਇਸ mantar ਦੀ ਸ਼ਕਤੀ ਬਹੁਤ ਹੀ ਵੱਡੀ ਹੈ, ਬਹੁਤ ਹੀ ਅਪਾਰ ਹੈ। ਸਭ ਤੋਂ ਪਹਿਲਾਂ ਤੁਹਾਨੂੰ mantar ਦੱਸਦੇ ਹਾਂ, ਉਸ ਤੋਂ ਬਾਅਦ ਕਿਵੇਂ ਇਹ mantar ਕੰਮ ਕਰਦਾ ਹੈ ਉਹ ਵਿਧੀ ਦੱਸਾਂਗੇ। ਹੁਣ ਤੁਸੀਂ ਇਸ mantar ਨੂੰ ਸੁਣ ਲਵੋ ਤੇ ਨੋਟ ਕਰ ਲਵੋ। ਖੰਘ ਮਾਰੇ ਕਾਲਕਾਂ, ਭੁਜੰਗ ਮਾਰੇ ਭੈਰਵ, ਝਪਟ ਕੇ ਮਾਰੇ ਦੁਰਗਾ, ਕਹੇ ਅਲਮਸਤ ਦੁਸ਼ਮਣ ਹੋ ਪਸਤ, ਜੋ ਮੁਝਕੋ ਸਤਾਏਗਾ ਕਰੇਗਾ ਕਰਾਏਗਾ ਉਹ ਮਸਾਨ ਮੇਂ ਜਾਏਗਾ। ਦੋਸਤੋ, ਇਹ ਸੀ mantar. ਮੈਂ ਇਸ mantar ਨੂੰ ਇੱਕ ਵਾਰ ਫਿਰ ਬੋਲ ਦਿੰਦਾ ਹਾਂ, ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ mantar ਨੂੰ ਨੋਟ ਕਰ ਲੈਣਾ ਹੈ। ਖੰਘ ਮਾਰੇ ਕਾਲਕਾਂ, ਭੁਜੰਗ ਮਾਰੇ ਭੈਰਵ, ਝਪਟ ਕੇ ਮਾਰੇ ਦੁਰਗਾ, ਕਹੇ ਅਲਮਸਤ ਦੁਸ਼ਮਣ ਹੋ ਪਸਤ, ਜੋ ਮੁਝਕੋ ਸਤਾਏਗਾ ਕਰੇਗਾ ਕਰਾਏਗਾ ਉਹ ਮਸਾਨ ਮੇਂ ਜਾਏਗਾ। ਸੋ ਦੋਸਤੋ, ਇਹ ਸੀ ਸ਼ਕਤੀਸ਼ਾਲੀ mantar. ਦੋਸਤੋ, ਜਿਹੜਾ ਵੀ ਦੁਸ਼ਮਣ ਤੁਹਾਡੇ ਲਈ ਜੋ ਕੁਝ ਵੀ ਕਰੇਗਾ, ਕੋਈ ਵੀ ਵਾਰ ਕਰੇਗਾ, ਉਹ ਤੁਹਾਡੇ ਦੁਸ਼ਮਣ ਤੇ ਹੀ ਜਾਵੇਗਾ। ਜੋ ਵੀ ਬੁਰਾ ਤੁਹਾਡੇ ਲਈ ਕੀਤਾ ਹੋਵੇਗਾ, ਸੋਚਿਆ ਹੋਵੇਗਾ, ਉਹ ਤੋਂ ਵੱਧ ਬੁਰਾ ਤੁਹਾਡੇ ਦੁਸ਼ਮਣ ਦਾ ਹੋਵੇਗਾ। ਦੋਸਤੋ, ਇਸ mantar ਨੂੰ ਤੁਸੀਂ ਇੱਕ ਦਿਨ ਦੇ ਵਿੱਚ ਵੀ ਸਿੱਧ ਕਰ ਸਕਦੇ ਹੋ। ਕਿਸੇ ਵੀ ਚੰਦਰ ਗ੍ਰਹਿਣ ਜਾਂ ਫਿਰ ਸੂਰਜ ਗ੍ਰਹਿਣ ਦੇ ਸਮੇਂ ਵਿੱਚ ਤੁਸੀਂ ਇਸ mantar ਨੂੰ ਸਿੱਧ ਕਰ ਸਕਦੇ ਹੋ। ਜਿੰਨੇ ਸਮੇਂ ਤੱਕ ਗ੍ਰਹਿਣ ਹੋਵੇ, ਉਨੇ ਸਮੇਂ ਤੱਕ ਜਾਪ ਕਰਕੇ ਤੁਸੀਂ ਇਸ mantar ਨੂੰ ਇੱਕ ਦਿਨ ਦੇ ਵਿੱਚ ਹੀ ਸਿੱਧ ਕਰ ਸਕਦੇ ਹੋ। ਨਹੀਂ ਤਾਂ ਇਸ mantar ਨੂੰ ਸਿੱਧ ਕਰਨ ਲਈ ਤੁਸੀਂ 11 ਦਿਨ ਦਾ ਸਮਾਂ ਲਗਾਉਣਾ ਹੈ। 11 ਦਿਨ ਦੇ ਵਿੱਚ ਤੁਸੀਂ ਹਰ ਰੋਜ਼ ਸ਼ਾਮ ਦੇ ਸਮੇਂ ਦੋ ਲੱਡੂ ਮਾਤਾ ਕਾਲਕਾ ਦੇ ਨਾਮ ਦੇ, ਦੋ ਲੱਡੂ ਬਾਬਾ ਭੈਰੋਂ ਦੇ ਨਾਮ ਦੇ ਅਤੇ ਦੋ ਲੱਡੂ ਮਾਤਾ ਮਸਾਣੀ ਦੇ ਨਾਮ ਦੇ ਰੱਖਣੇ ਆ ਅਤੇ ਦੇਸੀ ਘਿਓ ਦੀ ਜੋਤ ਜਗਾਉਣੀ ਹੈ। ਸ਼ਾਮ 7 ਵਜੇ ਤੋਂ ਬਾਅਦ ਤੁਸੀਂ ਜਾਪ ਕਰਨਾ ਹੈ। ਜਾਪ ਕਿਸੇ ਵੀ ਮੰਗਲਵਾਰ ਤੋਂ ਸ਼ੁਰੂ ਕਰ ਸਕਦੇ ਹੋ। ਹਰ ਰੋਜ਼ 7 ਮਾਲਾ ਦਾ ਜਾਪ ਕਰਨਾ ਹੈ ਤੇ ਮਾਲਾ ਤੁਹਾਡੀ 108 ਮਣਕਿਆਂ ਦੀ ਹੋਣੀ ਚਾਹੀਦੀ ਹੈ। ਜ਼ਮੀਨ ਤੇ ਬੈਠ ਕੇ ਜਾਪ ਕਰਨਾ ਹੈ। ਜਿਹੜੇ ਤੁਹਾਨੂੰ 6 ਲੱਡੂ ਦੱਸਿਆ ਹੈ, ਕੋਲ ਰੱਖ ਲੈਣੇ ਆ, ਜੋਤ ਰੋਸ਼ਨ ਕਰ ਲੈਣੀ ਆ ਤੇ ਕੋਲ ਕਿਸੇ ਸਾਫ਼ ਸੁਥਰੇ ਬਰਤਨ ਵਿੱਚ ਪਾ ਕੇ ਥੋੜ੍ਹਾ ਜਿਹਾ ਜਲ ਰੱਖ ਲੈਣਾ ਹੈ। ਕੌਲੀ ਜਾਂ ਫਿਰ ਗਲਾਸ ਵਿੱਚ ਪਾ ਕੇ ਜਾਂ ਫਿਰ ਗੜਵੀ ਵਿੱਚ ਪਾ ਕੇ ਸਾਫ਼ ਜਲ ਰੱਖ ਲੈਣਾ ਹੈ। ਇਹ ਜਿਹੜੇ ਭੋਗ ਪ੍ਰਸ਼ਾਦ ਦੇ ਲੱਡੂ ਹੋਣਗੇ, ਤੁਸੀਂ ਕਿਸੇ ਉਜਾੜ ਬਿਆਬਾਨ ਜਗ੍ਹਾ ਵਿੱਚ ਜਾਪ ਕਰਨ ਤੋਂ ਬਾਅਦ ਰੱਖ ਕੇ ਆਉਣੇ ਆ ਤੇ ਆਉਣ ਵੇਲੇ ਪਿੱਛੇ ਮੁੜ ਕੇ ਬਿਲਕੁਲ ਨਹੀਂ ਦੇਖਣਾ। ਤੇ ਦੂਸਰਾ ਜਿਹੜਾ ਤੁਸੀਂ ਜਲ ਰੱਖਿਆ ਹੋਵੇਗਾ, ਉਸ ਜਲ ਨੂੰ ਤੁਸੀਂ ਪੀ ਸਕਦੇ ਹੋ। ਜਾਪ ਕਰਨ ਤੋਂ ਬਾਅਦ ਤੁਸੀਂ ਇਹ ਲੱਡੂ ਪਹਿਲਾਂ ਆਪਣੇ ਸਿਰ ਤੋਂ 7 ਵਾਰ ਵਾਰਨੇ ਨੇ ਐਂਟੀ ਕਲੋਕਵਾਈਜ਼। ਉਸ ਤੋਂ ਬਾਅਦ ਇਹਨਾਂ ਨੂੰ ਉਜਾੜ ਵਿੱਚ ਰੱਖ ਕੇ ਆਉਣਾ ਹੈ। 11 ਦਿਨ ਤੱਕ ਲਗਾਤਾਰ ਤੁਸੀਂ ਇਹ ਵਿਧੀ ਕਰਨੀ ਹੈ। 11 ਦਿਨ ਦੇ ਵਿੱਚ ਹੀ ਤੁਹਾਡਾ ਇਹ mantar ਜਾਗਰਿਤ ਹੋ ਜਾਵੇਗਾ। ਉਸ ਤੋਂ ਬਾਅਦ ਜਦ ਤੁਸੀਂ ਇਸ mantar ਨੂੰ ਵਰਤਣਾ ਹੈ ਤਾਂ ਉਸੇ ਤਰ੍ਹਾਂ ਦੋ ਲੱਡੂ ਮਾਤਾ ਕਾਲੀ ਦੇ ਨਾਮ ਦੇ, ਦੋ ਲੱਡੂ ਬਾਬਾ ਭੈਰੋਂ ਦੇ ਨਾਮ ਦੇ ਤੇ ਦੋ ਲੱਡੂ ਮਾਤਾ ਮਸਾਣੀ ਦੇ ਨਾਮ ਦੇ ਲੈ ਕੇ ਆਪਣੇ ਸਿਰ ਤੋਂ ਵਾਰ ਕੇ 7 ਵਾਰ ਅਤੇ 108 ਵਾਰ ਇਸ mantar ਦਾ ਜਾਪ ਕਰਕੇ ਤੁਸੀਂ ਕਿਸੇ ਉਜਾੜ ਸਥਾਨ ਤੇ ਰੱਖ ਆਉਣੇ ਆ ਅਤੇ ਮਾਤਾ ਕਾਲੀ ਦੇ ਅੱਗੇ, ਬਾਬਾ ਭੈਰੋਂ ਦੇ ਅੱਗੇ, ਮਾਤਾ ਮਸਾਣੀ ਦੇ ਅੱਗੇ ਬੇਨਤੀ ਕਰ ਦੇਣੀ ਹੈ ਕਿ ਸਾਨੂੰ ਨਹੀਂ ਪਤਾ ਸਾਨੂੰ ਕੌਣ ਪਰੇਸ਼ਾਨ ਕਰਦਾ ਹੈ, ਸਾਡਾ ਦੁਸ਼ਮਣ ਕੌਣ ਹੈ, ਤੁਹਾਨੂੰ ਹੀ ਪਤਾ ਹੈ ਤੇ ਤੁਸੀਂ ਹੀ ਉਸ ਨੂੰ ਉਸਦੀ ਕਰਨੀ ਦੀ ਸਜ਼ਾ ਦੇਣੀ ਹੈ। ਦੋਸਤੋ, ਤੁਹਾਡੇ ਸਾਹਮਣੇ ਤੁਹਾਡੇ ਦੁਸ਼ਮਣ ਦਾ ਤੁਸੀਂ ਆਪ ਬੁਰਾ ਹਾਲ ਹੁੰਦਿਆਂ ਦੇਖੋਗੇ। ਜੋ ਵੀ ਜਿੰਨਾ ਵੀ ਤੁਹਾਡੇ ਨਾਲ ਬੁਰਾ ਕਰ ਰਿਹਾ ਹੋਵੇਗਾ, ਉਸ ਤੋਂ ਦੁੱਗਣਾ ਬੁਰਾ ਉਸ ਦੇ ਨਾਲ ਹੋਵੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, mantar ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।